ਬਠਿੰਡੇ ਦੇ ਕੋਲੇ ਨਾ ਪਿੰਡ ਹੈ ਇੱਕ ਭੋਖੜਾ। ਇਸ ਪਿੰਡ ਦੇ ਲੋਕਾਂ ਦੀ ਇੱਕੋ ਹੀ ਗੱਲ ਹੈ, ਇਹ ਕਹਿੰਦੇ ਵੀ ਲੋਕ ਆ ਕੇ ਇੱਕੋ ਹੀ ਘਰ ਪੁੱਛਦੇ ਆ ਕਿ ਹੈਪੀ ਦਾ ਘਰ ਕਿੱਥੇ ਆ, ਹੈਪੀ ਦਾ ਘਰ ਕਿੱਥੇ ਆ। ਜਦੋਂ ਤੁਸੀਂ ਗਲੀ ਨੰਬਰ 2 ਮੁੜੋਗੇ ਸਰਕਾਰੀ ਸਕੂਲ ਦੇ ਸਾਹਮਣੇ, ਤਾਂ ਤੁਹਾਨੂੰ ਇਸੇ ਸਮੱਸਿਆ ਦਾ ਹੱਲ ਕਰਨ ਵਾਸਤੇ ਹਰੇਕ ਕੰਧ ਦੇ ਉੱਤੇ ਵੀ ਹੈਪੀ ਲਿਖ ਕੇ ਤੀਰ ਲਾਇਆ ਹੋਇਆ। ਬਸ ਤੀਰਾਂ ਦੇ ਹਿਸਾਬ ਨਾਲ ਤੁਰੇ ਜਾਓ। ਪਰ ਲੋਕ ਇਸ ਸੱਜਣ ਦਾ ਇੰਨਾ ਘਰ ਲੱਭਦੇ ਕਿਉਂ ਆ? ਗੱਲ ਇਹ ਆ ਸੋਚਣ ਵਾਲੀ। ਦੱਸਦਾ, ਅਸਲ ਦੇ ਵਿੱਚ ਇਸ ਬੰਦੇ ਦੇ ਹੱਥ ਦੇ ਵਿੱਚ ਇੱਕ ਬਹੁਤ ਵੱਡੀ ਕਲਾ ਹੈ। ਉਹ ਕਲਾ ਦਾ ਕਰਕੇ ਲੋਕ ਇਹਦਾ ਘਰ ਲੱਭਦੇ ਆ। ਤੇ ਕਲਾ ਇਹ ਸੱਜਣੋ ਇਸ ਸੱਜਣ ਕੋਲੇ ਫਿਜ਼ੀਓਥੈਰੇਪੀ ਦੀ, ਜਿਹੜੇ ਬਾਹਲੇ ਬੰਦਿਆਂ ਨੂੰ ਤਾਂ ਇਹ ਬੰਦਾ ਐਕਸਰਸਾਈਜ਼ ਹੀ ਦੱਸ ਦਿੰਦਾ, ਉਹ ਵੀ ਫੋਨ ਤੇ ਹੀ, ਉਹਦੇ ਨਾਲ ਠੀਕ ਹੋ ਜਾਂਦੇ ਆ। ਆਜੋ ਕਰਾਉਂਦੇ ਆ ਗੱਲਬਾਤ। ਆਪਾਂ ਨਾ ਹੈਪੀ ਫਿਟਨੈਸ ਸੈਂਟਰ ਤੇ ਪਹੁੰਚੇ ਆ ਸੱਜਣੋ। ਅਸਲ ਦੇ ਵਿੱਚ ਇੱਥੇ ਆਉਣ ਦਾ ਕਾਰਨ ਕੀ ਹੈ, ਇੱਥੇ ਬਹੁਤ ਸਾਰੇ ਮਰੀਜ਼ ਜਿਹੜੇ ਜਿਨ੍ਹਾਂ ਦੇ ਕੋਈ ਗੋਡਿਆਂ ਦੀ, ਢੂਈ ਦੀ ਪ੍ਰੋਬਲਮ ਆ, ਗਰਦਨ ਦੀ ਪ੍ਰੋਬਲਮ ਆ, ਮਣਕਿਆਂ ਦੀ ਪ੍ਰੋਬਲਮ ਆ, ਕੋਈ ਪਲੇਅਰ ਹੈ, ਕੋਈ ਪਲੇਅਰ ਖੇਡਣੋਂ ਹਟ ਗਿਆ, ਉਹਨੂੰ ਲੱਗਦਾ ਕਿ ਯਾਰ ਲਿਗਾਮੈਂਟ ਪ੍ਰੋਬਲਮ ਆ ਗਈ ਆ, ਤਾਂ ਹੈਪੀ ਬਾਈ ਉਹਨਾਂ ਨੂੰ ਫਿਜ਼ੀਓਥੈਰੇਪਿਸਟ ਹੈ, ਤਾਂ ਉਹਨਾਂ ਨੂੰ ਵਧੀਆ ਥੈਰੇਪੀ ਦਿੰਦੇ ਆ। ਇਹਨਾਂ ਦਾ ਨਾ ਇਹ ਬੰਦਿਆਂ ਦੇ ਜਿਵੇਂ ਕਹਿੰਦੇ ਨਾ ਸਿਆਣੇ ਕਹਿੰਦੇ ਹੱਥ ਜੱਸ, ਹੱਥ ਜੱਸ ਵਰਗੀ ਗੱਲ ਆ। ਬਾਈ ਦਾ ਇੱਕ ਭਰਾ ਏ ਐਡਮਿੰਟਨ ਦੇ ਵਿੱਚ ਆ, ਕੈਨੇਡਾ, ਤੇ ਕੈਨੇਡਾ ਦੇ ਵਿੱਚ ਵੀ ਬਾਈ ਦੇ ਭਰਾ ਕੋਲੇ ਐਵੇਂ ਹੀ ਜਿਵੇਂ ਇੱਥੇ ਕਿੰਨੇ ਪੇਸ਼ੈਂਟ ਆਏ ਆ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ, ਐਵੇਂ ਹੀ ਬਾਈ ਕੋਲੇ ਉੱਥੇ ਐਡਮਿੰਟਨ ਦੇ ਵਿੱਚ ਵੀ ਮਤਲਬ ਪੇਸ਼ੈਂਟ ਆ ਜਾਂਦੇ ਆ। ਬਾਈ ਹੈਪੀ ਨਾਲ ਜਦੋਂ ਗੱਲਬਾਤ ਕੀਤੀ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਹੈਪੀ ਬਾਈ, ਮੈਂ ਤਾਂ ਸੱਚੀ ਮੈਂ ਜਦੋਂ ਪਿੰਡ ਆਇਆ ਮੈਨੂੰ ਲੱਗਿਆ ਕਿ ਯਾਰ ਪਿੰਡ ਦੇ ਵਿੱਚ ਬੰਦਾ ਬੈਠਾ ਹਨਾ, ਤੇ ਵੀ ਸ਼ਾਇਦ 1 2 4 ਬੰਦੇ ਆਉਂਦੇ ਹੋਣਗੇ ਤੁਹਾਡੇ ਕੋਲ ਤਾਂ, ਤੇ ਪੇਸ਼ੈਂਟ ਹੀ ਬਹੁਤ ਆਉਂਦੇ ਆ।
ਨਹੀਂ, ਸਾਡੇ ਕੋਲ ਪੇਸ਼ੈਂਟ ਬਹੁਤ ਹੁੰਦੇ ਜੀ, ਮਾਲਕ ਦੀ ਕਿਰਪਾ ਕੀ ਜੋ ਵੀ ਅਸੀਂ ਕੰਮ ਕਰਦੇ ਹਾਂ ਤਸੱਲੀ ਬਖਸ਼ ਕਰਦੇ ਹਾਂ।
ਜੀ। ਸ਼ੁਕਰ ਹੈ ਬਾਈ। ਇੱਥੇ ਹਰ ਰੋਜ਼ ਹੀ ਇੱਥੇ ਹੁੰਦੇ ਆ ਇਸ ਪਿੰਡ ਦੇ?
ਇੱਥੇ ਹਰ ਰੋਜ਼ ਹੀ ਨਾ ਮੰਡੇ ਤੋਂ ਲੈ ਕੇ ਸੈਚਰਡੇ ਤੱਕ, ਸੰਡੇ ਨੂੰ ਇੱਥੇ ਸਾਡਾ ਕਲੋਜ਼ ਹੁੰਦਾ ਗਾ ਅਤੇ ਸੰਡੇ ਨੂੰ ਅਸੀਂ ਮੁਕਤਸਰ ਸਾਹਿਬ ਹੁੰਦੇ ਹਾਂ ਜੀ।
ਅੱਛਾ, ਸੰਡੇ ਨੂੰ ਇੱਕ ਦਿਨ ਤੁਸੀਂ ਮੁਕਤਸਰ ਸਾਹਿਬ ਹੁੰਦੇ ਆ।
ਮੁਕਤਸਰ ਸਾਹਿਬ ਜਾਂਦੇ ਹਾਂ ਜੀ, ਹਾਂਜੀ।
ਮੁਕਤਸਰ ਸਾਹਿਬ। ਤੇ ਮੈਨੂੰ ਤੁਸੀਂ ਪਹਿਲਾਂ ਗੱਲ ਆਪਾਂ ਚਾਹ ਪੀਂਦਿਆਂ ਨੇ ਗੱਲ ਕੀਤੀ ਸੀ ਕਿ ਤੁਹਾਡੇ ਭਰਾ ਕੋਲੇ ਐਡਮਿੰਟਨ ਦੇ ਵਿੱਚ ਵੀ ਲੋਕ।
ਐਡਮਿੰਟਨ 'ਚ ਵੀ ਇੰਨਾ ਹੀ ਰਸ਼ ਹੁੰਦਾ ਸਾਡੇ ਕੋਲ ਜੀ। ਸਾਡਾ ਬੰਦਾ ਉੱਥੇ ਵੀ ਬੈਠਾ, ਮਾਲਕ ਦੀ ਕਿਰਪਾ ਨਾਲ ਵੀ ਜੋ ਵੀ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਵੀ ਵਧੀਆ ਹੀ ਕਰਦੇ ਹਾਂ ਜੋ ਵੀ ਕਰਦੇ ਹਾਂ ਅਸੀਂ।
ਜੀ।
ਮੰਨ ਕੇ ਚਲੋ ਸਰਵਾਈਕਲ ਦੀ ਪ੍ਰੋਬਲਮ ਆ ਕਿਸੇ ਨੂੰ, ਢੂਹੀ ਦੀ ਆ ਜੀ, ਤਸੱਲੀ ਬਖਸ਼ ਦੀ ਅਸੀਂ ਗਰੰਟੀ ਨਾਲ ਇਲਾਜ ਕਰ ਦਿੰਦੇ ਹਾਂ।
ਡਾਕਟਰ ਸਾਹਿਬ, ਜਿਵੇਂ ਬਹੁਤ ਸਾਰੇ ਨਾ ਜਦੋਂ ਆਪਾਂ ਬੈਠੇ ਸੀ ਤੁਹਾਨੂੰ ਕਾਲ ਲੋਕ ਕਰਦੇ ਆ, ਕਈ ਲੋਕਾਂ ਨੂੰ ਤੁਸੀਂ ਇੱਥੇ ਸੱਦਦੇ ਹੀ ਨਹੀਂ ਕਿ ਕਈਆਂ ਨੂੰ ਤਾਂ ਤੁਸੀਂ ਫੋਨ ਤੇ ਕਹੀ ਜਾਂਦੇ ਫਿਰ ਉਹ।
ਸਾਡੇ ਜੀ 50% ਪੇਸ਼ੈਂਟ ਤਾਂ ਇੱਥੇ ਘਰੇ ਬੈਠੇ ਠੀਕ ਹੋ ਜਾਂਦੇ ਆ।
ਅਸੀਂ ਉਹਨਾਂ ਨੂੰ ਐਕਸਰਸਾਈਜ਼ ਵਗੈਰਾ ਦੱਸ ਦਿੰਦੇ ਹਾਂ, ਸਲਾਹ ਦਿੰਦੇ ਰਹਿੰਦੇ ਹਾਂ ਅਸੀਂ।
ਸਲਾਹ ਹੀ ਦੇ ਦਿੰਦੇ ਆ
ਬਾਕੀ ਇੰਸਟਾਗ੍ਰਾਮ 'ਤੇ ਆਪਣਾ ਪੇਜ ਬਣਾਇਆ ਹੈਗਾ, ਉਸ 'ਤੇ ਸਾਡਾ ਪੇਜ ਫੋਲੋ ਕਰ ਲੈਣ ਲੋਕ ਅਤੇ ਉਹਦੇ 'ਤੇ ਸਲਾਹ ਦਿੰਦੇ ਰਹਿੰਦੇ ਹਾਂ ਵੀ ਘਰ ਬੈਠੇ ਪੇਸ਼ੈਂਟ ਸਹੀ ਹੋ ਸਕਦੇ ਆ।
ਜੀ।
ਕਿਸੇ ਨੂੰ ਮੇਜਰ ਪ੍ਰੋਬਲਮ ਆ, ਉਹ ਬੰਦਾ ਸਾਡੇ ਕੋਲ ਆਵੇ, ਦੂਜੇ ਨੂੰ ਆਉਣ ਦੀ ਨਹੀਂ ਲੋੜ ਗੀ।
ਜੀ। ਜਿਹਨੂੰ ਨਾ ਥੋੜ੍ਹੀ ਬਹੁਤੀ ਦਿੱਕਤ ਹੈ, ਕਿਸੇ ਨੂੰ ਧੂਈ ਦੀ ਦਿੱਕਤ ਹੈ, ਕਈ ਭੈਣਾਂ ਫੋਨ ਕਰਦੀਆਂ ਬਾਈ ਨੂੰ ਵੀ ਝਾੜੂ ਮਾਰਦੇ ਆ ਤਾਂ ਸਾਡੀ ਤਾਂ ਢੂਈ ਦੁਖਦੀ ਆ, ਉਸ ਤਰ੍ਹਾਂ ਦੇ ਪੇਸ਼ੈਂਟਾਂ ਨੂੰ ਐਕਸਰਸਾਈਜ਼ ਹੀ ਦੱਸ ਦਿੰਦੇ ਆ, ਕਹਿੰਦੇ ਭਾਈ ਆਹ ਕਰ ਲਓ, ਉਸ ਤੋਂ ਬਾਅਦ ਤੁਰੇ ਫਿਰੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜ਼ਿਆਦਾ ਪੇਸ਼ੈਂਟ ਤੁਹਾਡੇ ਕੋਲ ਕਿਹੜੇ ਆਉਂਦੇ ਆ ਜਿਹੜੇ ਜ਼ਿਆਦਾ ਪ੍ਰੋਬਲਮ?
ਜ਼ਿਆਦਾ ਸਾਡੇ ਕੋਲ ਡਿਸਕ ਜਿਹੜੇ ਧੂਈ ਵਾਲੇ ਆਉਂਦੇ ਜ਼ਿਆਦਾ ਜੀ।
ਡਿਸਕ।
ਹਾਂ, ਜਿਵੇਂ ਮੰਨ ਕੇ ਬਲੋਕਿੰਗ ਹੋ ਜਾਂਦੀ ਆ, ਲੱਤ 'ਚ ਚੀਸ ਜਾਣ ਲੱਗ ਜਾਂਦੀ ਆ, ਇਸ ਤਰ੍ਹਾਂ ਜ਼ਿਆਦਾ ਆਉਂਦੇ ਪੇਸ਼ੈਂਟ।
ਹਾਂਜੀ
ਜਿੰਨੇ ਪੇਸ਼ੈਂਟ ਆਉਂਦੇ 90% ਸਾਡੇ ਕੋਲ ਇਹੀ ਪੇਸ਼ੈਂਟ ਆਉਂਦੇ ਜ਼ਿਆਦਾ। ਸਰਵਾਈਕਲ ਗੋਡਿਆਂ ਵਾਲੇ ਇਹ ਘੱਟ ਆਉਂਦੇ ਜੀ, ਇਹ ਸਭ ਤੋਂ ਜ਼ਿਆਦਾ ਇਹ ਹੁੰਦੇ ਜੀ।
ਜੀ। ਤੇ ਵੈਸੇ ਤੁਸੀਂ ਮਾਹਰ ਕਿਹੜੀ ਗੱਲ ਚ ਮੰਨਦੇ ਆ? ਇੱਕ ਤਾਂ ਡਿਸਕ ਵਾਲਾ ਹੋ ਗਿਆ, ਹੋਰ ਸਰਵਾਈਕਲ ਦਾ
ਹਾਂਜੀ, ਅਤੇ ਸਰਵਾਈਕਲ ਦਾ ਜੀ, ਹਾਂ, ਅਤੇ ਗੋਡਿਆਂ ਦਾ ਵੀ ਕਰ ਦਿੰਦੇ ਹਾਂ ਜੀ। ਬਾਕੀ ਸਰੀਰ ਦਾ ਕੋਈ ਵੀ ਜੋੜ ਦਰਦ ਕਰਦਾ, ਕਰ ਸਾਰੇ ਦੇ ਦਿੰਦੇ ਹਾਂ।
ਜੀ।
ਹਾਂਜੀ,
ਨਹੀਂ, ਇੱਕ ਡਾਕਟਰ ਸਾਹਿਬ ਪਲੇਅਰਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਜਿਵੇਂ ਕਬੱਡੀ ਖੇਡਦੇ ਆ, ਹਾਕੀ ਖੇਡਦੇ ਆ, ਕੋਈ ਹੋਰ ਖੇਡਦੇ ਆ, ਕਿਸੇ ਦਾ ਗੋਡਾ ਲਚਕ ਗਿਆ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਆ ਗਈ ਉਹਨਾਂ ਨੂੰ।
ਮੇਨ ਮੰਨ ਕੇ ਚਲੋ ਸਾਰੇ ਆਪਣੇ ਜਿਹੜੀ ਬਾਡੀ 'ਚ ਨਾ ਇਸ ਖੂਨ ਸਰਕੂਲੇਸ਼ਨ ਦੀ ਪ੍ਰੋਬਲਮ ਆਉਂਦੀ ਆ ਜਦੋਂ ਵੀ ਆਉਂਦੀ ਹੈ, ਕਿਤੇ ਵੀ ਕਿਸੇ ਚੀਜ਼ ਦੀ ਬਲੋਕਿੰਗ ਹੋ ਗਈ, ਨਾੜ ਨੂੰ ਦਬਾਅ ਆ ਗਿਆ ਜੀ ਹੈ ਨਾ, ਉਦੋਂ ਫਿਰ ਉਹ ਸਥੜ ਦਰਦ ਕਰਨ ਲੱਗ ਜਾਂਦਾ ਜੀ।
ਜੀ। ਬਹੁਤ ਬੰਦੇ ਆਪਦੇ ਕਰੀਅਰ ਛੱਡ ਜਾਂਦੇ ਆ, ਕਹਿੰਦੇ ਆ ਕਿ ਮੈਨੂੰ ਤਾਂ ਪ੍ਰੋਬਲਮ ਆ ਗਈ ਵੀ ਹੁਣ ਮੇਰਾ ਗੋਡਾ ਨਹੀਂ ਮੇਰਾ ਸਾਥ ਦਿੰਦਾ।
ਹਾਂਜੀ ਹਾਂਜੀ, ਸਾਡੇ ਕੋਲ ਬਹੁਤ ਆਉਂਦੇ ਆ, ਮਤਲਬ ਕਿ ਖਿਡਾਰੀ ਵੀ ਆਉਂਦੇ ਆ, ਮਤਲਬ ਕਿ ਫੌਜੀ ਵੀ ਆਉਂਦੇ ਆ, ਕੈਂਟ 'ਚੋਂ ਬਹੁਤ ਆਉਂਦੇ ਸਾਡੇ ਇੱਥੇ। ਇਹ ਪ੍ਰੋਬਲਮ ਆਮ ਇਹਨਾਂ ਨੂੰ ਆ ਜਾਂਦੀਆਂ ਜੀ। हाँ, ਹਾਂਜੀ ਹਾਂਜੀ ਹਾਂਜੀ, ਹਾਂ, ਉਹ ਵੀ ਇੱਧਰ ਆ ਕੇ ਕਿਹੜੀ ਪਹਿਲਾਂ ਟਰੀਟਮੈਂਟ ਕਰਾਉਣ ਆਉਂਦੇ ਸੀ, ਹੁਣ ਸਾਡਾ ਵੀਰ ਉੱਥੇ ਆ ਐਡਮਿੰਟਨ 'ਚ, ਹੁਣ ਉੱਥੇ ਉਹਦੇ ਕੋਲ ਚਲੇ ਜਾਂਦੇ ਆ।
ਵਿਦੇਸ਼ੀ ਲੋਕ ਬਹੁਤ ਆਉਂਦੇ ਹੋਣਗੇ ਕਿਉਂਕਿ ਉਹਨਾਂ ਨੂੰ ਉੱਥੇ ਬਹੁਤ ਤੇ ਐਡਮਿੰਟਨ ਵਾਲਾ ਫਿਰ ਨੰਬਰ ਹੀ ਸ਼ੇਅਰ ਕਰਨਾ ਪਊਗਾ, ਕਿਉਂਕਿ
ਹਾਂ, ਨੰਬਰ ਸ਼ੇਅਰ ਕਰ ਦਾਂਗੇ ਆਪਾਂ ਨਾਲ ਵੀਡੀਓ 'ਚ।
ਵੀ ਜੇ ਕਿਸੇ ਨੇ ਐਡਮਿੰਟਨ ਦੇ ਵਿੱਚ ਪ੍ਰੋਬਲਮ ਆ ਤਾਂ ਕੈਨੇਡਾ ਦੇ ਵਿੱਚ ਪ੍ਰੋਬਲਮ ਕੈਨੇਡਾ 'ਚ ਹੀ ਕਰ ਲਓ ਨਾ, ਫਿਰ ਉਹ ਅਗਲਾ ਫਲਾਈਟ ਫਲੂਟ ਲੈ ਕੇ ਪਹੁੰਚ ਜਾਊਗਾ ਹਨਾ।
ਹਾਂਜੀ ਹਾਂਜੀ, ਉੱਥੇ ਵੀ ਬੰਦਾ ਟਰੀਟਮੈਂਟ ਕਰਾ ਸਕਦਾ ਉਹਦਾ। ਹਾਂਜੀ
ਤੇ ਜੇ ਕਿਸੇ ਨੂੰ ਉੱਥੇ ਪ੍ਰੋਬਲਮ ਆ, ਮਾੜਾ ਜਿਹਾ ਪੇਸ਼ੈਂਟ ਨਾਲ ਗੱਲ ਕਰ ਲਾਂ ਕਿ ਇਹਨਾਂ ਨੂੰ ਕੀ ਪ੍ਰੋਬਲਮ ਸੀ, ਕਿੰਨੇ ਵਾਰ ਆਏ ਆ।
ਹਾਂ, ਹਾਂਜੀ ਹਾਂਜੀ, ਕਰ ਲਓ। ਹਾਂਜੀ ਹਾਂਜੀ, ਕਰੋ ਜੀ।
ਬਸ ਤੁਸੀਂ ਕਰੋ ਬਾਈ। ਕਿੰਨੇ ਵਾਰ ਆ ਗਏ ਤੁਸੀਂ ਇਹਨਾਂ ਕੋਲੇ?
ਮੈਂ ਬਈ ਦੂਜੀ ਤੀਜੀ ਤੀਜੀ ਚੌਥੀ ਵਾਰ ਆ ਗਿਆ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਜਮਾਂ ਲੱਤ ਆਕੜ ਜਾਂਦੀ ਸੀਗੀ ਨਿਉਲੇ ਵਾਂਗੂ, ਕੋਡਾ ਸਿੱਧਾ ਜਮਾਂ ਨਹੀਂ ਹੋਈਦਾ ਸੀਗਾ।
ਅੱਛਾ ਜੀ। ਤੇ ਹੁਣ ਕਿਵੇਂ ਆ?
ਹੁਣ ਬਹੁਤ ਜ਼ਿਆਦਾ ਫਰਕ ਹੈਗਾ, 10-20 ਪੈਸੇ ਫਰਕ ਨੁਕਸ ਰਹਿ ਗਿਆ ਬਸ।
ਅੱਛਾ, ਕੀ ਕੰਮ ਕੀ ਕਰਦੇ ਆ ਤੁਸੀਂ?
ਖੇਤੀਬਾੜੀ ਦਾ।
ਅੱਛਾ, ਖੇਤੀਬਾੜੀ ਕਰਦੇ ਆ। ਹੁਣ ਫਿਰ ਵੱਟਾਂ ਬੁੱਟਾਂ ਪੋਚੀਆਂ ਜਾਣਗੀਆਂ ਇਸ ਵਾਰੀ, ਲੋਟ ਆ ਕੰਮ?
ਹਾਂ ਹਾਂ। ਹਾਂ, ਲੋਟ ਹੈ।
ਚੱਲ ਠੀਕ ਆ ਯਾਰ, ਵੱਟਾਂ ਪੋਚਣੀਆਂ ਬਹੁਤ ਔਖਾ ਕੰਮ ਆ, ਕਹੀ ਲੈ ਕੇ ਤੁਰਨਾ ਹੈ, ਜੋ ਲੱਤ ਆਕੜ ਜਾਂਦੀ ਹੈ ਬੰਦੇ ਨੂੰ ਹੀ ਪਤਾ ਹੁੰਦਾ ਉਹ ਗੱਲ ਦਾ ਹਨਾ।
ਹਾਂ ਹਾਂ। ਹਾਂ ਹਾਂ।
ਚਲੋ ਆਪਾਂ ਭਾਵੇਂ ਚੌੜ ਕਰੀ ਜਾਈਏ, ਪਰ ਜਿਹਦਾ ਦੁੱਖ ਦਾ।
ਹਾਂ, ਜਦੋਂ ਫਸਟ ਟਾਈਮ ਆਏ ਸੀ ਬਹੁਤ ਔਖੇ ਆਏ ਸੀ ਇਹ।
ਗਿਆ ਬਹੁਤ ਥਾਈਂ ਸੀ ਬਾਈ ਮੈਂ, ਬਹੁਤ ਥਾਈਂ ਗਿਆ ਸੀ।
ਅੱਛਾ ਜੀ।
ਏਮ 'ਚ ਖੱਤਰੀ ਡਾਕਟਰ ਸੀ, ਉਹਨੇ ਵੀ ਜ਼ੋਰ ਲਾ ਲਿਆ ਸੀਗਾ।
ਹੂੰ।
ਜਿੰਨੇ ਕੁ ਦਵਾਈ ਦਾ ਨਸ਼ਾ ਰਹਿੰਦਾ ਉਹਨਾਂ ਕੁ ਠੀਕ ਰਹਿੰਦੇ, ਉਦੋਂ ਬਾਅਦ ਜਦੋਂ ਦਵਾਈ ਛੱਡਦੇ ਉਹੀ ਹਾਲ ਹੋ ਜਾਂਦਾ ਸੀਗਾ।
ਤੇ ਹੁਣ ਜਮਾਂ ਸਹੀ ਆ?
ਜਮਾਂ।
ਬਹੁਤ ਵੱਡੀ ਗੱਲ ਆ ਯਾਰ ਫਿਰ ਤਾਂ ਹਨਾ।
ਤੇ ਭੈਣ ਹੋਣਾ ਨੂੰ ਵੀ ਕੋਈ ਪ੍ਰੋਬਲਮ ਆ?
ਹਾਂਜੀ, ਇਹਨਾਂ ਨੂੰ ਵੀ ਕਾਫੀ ਟਾਈਮ ਦੀ 10-15 ਸਾਲ ਤੋਂ ਪ੍ਰੋਬਲਮ ਸੀਗੀ।
ਹਾਂ ਭੈਣੇ, ਕੀ ਕੀ ਸਮੱਸਿਆ ਤੁਹਾਨੂੰ?
ਡਿਸਕ ਪ੍ਰੋਬਲਮ ਦੀ ਸੀ ਜੀ ਮੈਨੂੰ ਸਮੱਸਿਆ।
ਅੱਛਾ, ਹੁਣ ਠੀਕ ਆ?
ਹਾਂਜੀ, 8-10 ਸਾਲ ਹੋ ਗਏ ਜੀ ਮੈਨੂੰ।
ਅੱਛਾ, ਹੁਣ ਸਹੀ ਆ?
ਬਹੁਤ ਦਵਾਈਆਂ ਖਾ ਪੱਟੇ ਪੁੱਟੇ, ਹਾਂ ਹੁਣ ਸਹੀ ਹੈ ਜੀ।
ਠੀਕ ਆ।
ਹਾਂ, ਹੁਣ ਫਰਕ ਪੈ ਗਿਆ ਜੀ, ਹੁਣ ਪੂਰੇ ਫਰਕ ਪਿਆ।
ਠੀਕ ਆ।
8-10 ਸਾਲ ਹੋ ਗਏ ਜੀ ਮੈਨੂੰ ਬਹੁਤ ਖਾਈ ਜਾਂਦੀ ਦਵਾਈ ਦਵੂਈ, ਆਰਾਮ ਹੀ ਨਹੀਂ ਸੀ ਆਉਂਦਾ।
ਡਾਕਟਰ ਸਾਹਿਬ, ਹਾਂਜੀ, ਰਾਮ ਹੁਣ ਰਾਮ ਆ ਤੁਹਾਨੂੰ?
ਹਾਂ, ਹੁਣ ਤਾਂ ਗੋਡੇ ਵੀ ਹੋ ਗਏ ਸੀ ਜੀ, ਹੁਣ ਉਹਦੇ ਤਾਂ ਗੋਡੇ ਨੂੰ ਵੀ ਆਰਾਮ ਆ ਮੇਰੇ।
ਸ਼ੁਕਰ, ਕਿਉਂਕਿ ਢੂਈ ਚ ਜਾਣ ਲੱਗ ਜਾਂਦੀ ਡਿਸਕ ਦੀ ਪ੍ਰੋਬਲਮ ਆਮ ਤੌਰ ਤੇ ਬਾਅਦ ਦੇ ਵਿੱਚ ਲੱਤਾਂ ਰੋਕਣ ਲੱਗ ਜਾਂਦੀ ਆ।
ਹਾਂ, ਗੋਡਿਆਂ ਦੀ ਪ੍ਰੋਬਲਮ ਜਦੋਂ ਢੂਹੀ ਪ੍ਰੋਬਲਮ ਆਈ ਉਹਦੀ ਹੁੰਦੀ ਹੈ ਜੀ।
ਹਾਂ, ਤੇ ਡਾਕਟਰ ਸਾਹਿਬ, ਮਤਲਬ ਮੈਂ ਤਾਂ ਤੁਹਾਡੇ ਪੇਸ਼ੈਂਟਾਂ ਤੋਂ ਇੱਕ ਆਫ the record ਗੱਲ ਪੁੱਛੀ, ਉਹ ਕਹਿੰਦੇ ਡਾਕਟਰ ਸਾਹਿਬ ਐਡੀ ਗੱਲ ਵੀ ਹੈ ਨਹੀਂ, ਮਹਿੰਗੇ ਵੀ ਬਾਹਲੇ ਬਾਹਲੇ ਹੈ ਨਹੀਂ ਕਿ ਵੀ ਕਈ ਵਾਰੀ ਬੰਦੇ ਨੂੰ ਐਂ ਲੱਗਦਾ ਵੀ ਹਨਾ ਵੀ ਆਮ ਲੋਕਾਂ ਦੇ ਬਜਟ ਵਾਲੀ ਗੱਲ ਹੈ।
ਨਹੀਂ ਨਹੀਂ, ਉਹੋ ਜਿਹਾ ਕੁਛ ਨਹੀਂ ਹੈ ਜੀ, ਜ਼ਿਆਦਾ ਇਹਦੀ ਸਾਡੇ ਕੋਲ ਵੀ ਹਾਂ, ਬਜਟ ਵਾਲੀ ਗੱਲ ਆ।
ਇੱਥੇ ਬਹਿ ਜਾ ਮੈਂ।
ਹਾਂ, ਬੈਠੋ।
ਤੇ ਡਾਕਟਰ ਸਾਹਿਬ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇੱਥੇ ਅਸੀਂ ਸੁਬਾਹ ਬਲਕਿ ਇੱਥੇ ਵੈਸੇ ਘਰੇ ਕਲੀਨਿਕ ਆਪਣਾ ਇਹ। ਇਹ ਆਪਣਾ ਘਰ ਹੀ ਆ, ਮੁਕਤਸਰ ਵੀ ਆਪਣੇ ਆਪ ਦਾ ਘਰ ਹੀ ਆ, ਉੱਥੇ ਵੀ ਘਰੇ ਕਲੀਨਿਕ, ਇੱਥੇ ਵੀ ਜੀ।
ਅੱਛਾ, ਇਹ ਤੁਹਾਡਾ ਆਪਣਾ ਘਰ ਹੀ ਆ? ਜੀ
ਇੱਥੇ ਅਸੀਂ 8 ਤੋਂ 6 ਤੱਕ ਹੁੰਦੇ ਹਾਂ ਜੀ।
ਜੀ।
ਜਿਹੜਾ ਮੁਕਤਸਰ ਦਾ ਟਾਈਮ ਆ ਉਹ 8 ਤੋਂ 12, ਫਿਰ 3 ਤੋਂ 6 ਹੈ ਜੀ ਉੱਥੋਂ ਦਾ।
ਤੇ ਜੇ ਕਿਸੇ ਵੀ ਪੇਸ਼ੈਂਟ ਨੇ ਮਿਲਣਾ ਤੇ ਉਹ ਸਵੇਰ ਕਿੰਨੇ ਵਜੇ ਤੋਂ ਆ ਸਕਦਾ ਤੁਹਾਡੇ?
ਇੱਥੇ 8 ਤੋਂ 6 ਜਦੋਂ ਮਰਜ਼ੀ ਆ, ਜਦੋਂ ਇੱਥੇ ਆਉਣਾ ਮੰਡੇ ਤੋਂ ਸੈਟਰਡੇ ਤੱਕ।
ਜੀ, ਫੋਨ ਕਰ ਲੇ।
ਹਾਂ, ਫੋਨ ਜ਼ਰੂਰ ਕਰਕੇ ਆਵੇ, ਕਿਸੇ ਭੈਣ ਭਾਈ ਨੇ ਆਉਣਾ ਨਾ।
ਨੰਬਰ ਨਾ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਦੋ ਨੰਬਰ ਦਿਖਾਈ ਦੇ ਰਿਹਾ। ਇੱਕ ਨੰਬਰ ਤਾਂ ਐਡਮਿੰਟਨ ਲਿਖਿਆ ਹੋਇਆ, ਉਹ ਤਾਂ ਐਡਮਿੰਟਨ ਦੇ ਵਿੱਚ ਜਿਹੜਾ ਕੋਈ ਕੈਨੇਡਾ ਵਾਲਾ ਏ ਉਹ ਭਾਈ ਐਡਮਿੰਟਨ 'ਚ ਫੋਨ ਕਰ ਲੇ, ਕਿਉਂਕਿ ਬਥੇਰੇ ਬੰਦੇ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉੱਥੇ ਤਾਂ ਡਾਕਟਰ ਅਪੁਆਇੰਟਮੈਂਟ ਦੇ ਦਿੰਦੇ ਤੇ 7-7 ਮਹੀਨੇ 8-8 ਮਹੀਨੇ ਅਪੁਆਇੰਟਮੈਂਟ ਨਹੀਂ ਆਉਂਦੀ। ਤੇ ਜਿਹੜੇ ਉਸ ਤਰ੍ਹਾਂ ਦੀ ਪ੍ਰੋਬਲਮ ਵਾਲੇ ਆ ਉੱਥੇ ਆ, ਉਹ ਭਾਈ ਨੰਬਰ ਨੋਟ ਕਰ ਲਓ ਐਡਮਿੰਟਨ ਦਾ। ਜਿਹੜੇ ਹੈਗੇ ਆ ਇੱਧਰਲੇ ਤੇ ਇੱਧਰਲਿਆਂ ਨੂੰ ਸੱਜਣੋ ਬਸ ਫੋਨ ਕਰਨਾ ਤੁਸੀਂ। ਜੇ ਤਾਂ ਤੁਸੀਂ ਮੁਕਤਸਰ ਸਾਹਿਬ ਦੇ ਆ ਤਾਂ ਤੁਸੀਂ ਐਤਵਾਰ ਨੂੰ ਮਿਲ ਲਿਓ ਮੁਕਤਸਰ ਸਾਹਿਬ। ਜੇ ਤੁਸੀਂ ਹੋਰ ਪਾਸੇ ਦੇ ਆ ਤਾਂ ਫਿਰ ਇਹ ਆਹ ਪਿੰਡ ਕਿਹੜਾ ਜੀ ਆਪਣਾ?
ਇਹ ਪਿੰਡ ਭੋਖੜਾ ਜੀ।
ਭੋਖੜਾ।
ਹਾਂਜੀ,
ਇਹ ਭੋਖੜਾ ਪਿੰਡ ਹੈ ਬਠਿੰਡੇ ਤੋਂ ਨਾ ਜਦੋਂ ਆਪਾਂ ਗੋਨਿਆਣੇ ਵੱਲ ਨੂੰ ਨਿਕਲਦੇ ਆ ਤਾਂ ਉਦੋਂ ਪਿੰਡ ਆਉਂਦਾ। ਇਹ ਬਿਲਕੁਲ ਵੱਡੇ ਰੋਡ ਦੇ ਉੱਪਰ ਹੀ ਪਿੰਡ ਆ ਇਹ। ਜੇ ਕਿਸੇ ਵੀ ਵੀਰ ਭੈਣ ਭਰਾ ਨੇ ਆਉਣਾ ਨਾ, ਬੱਸ ਤੇ ਵੀ ਆਉਣਾ ਤਾਂ ਡਾਕਟਰ ਸਾਹਿਬ ਹੁਣਾਂ ਦੇ ਬੱਸ ਤੇ ਵੀ ਤੁਸੀਂ ਆ ਸਕਦੇ ਆ, ਕੋਈ ਗੱਲ ਨਹੀਂ। ਬੱਸ ਵੀ ਜਿਹੜੀ ਵੱਡੇ ਰੋਡ ਵਾਲੀ ਚੱਲਦੀ ਉਹਨਾਂ ਦੇ ਪਿੰਡ ਦੇ ਕੋਲੇ ਰੁਕਦੀਆਂ, ਇਹਨਾਂ ਦੇ ਪਿੰਡ ਦੇ ਜਮਾਂ ਅੱਡੇ ਤੇ ਬੱਸ ਰੋਕ ਕੇ ਤੇ ਤੁਹਾਨੂੰ 300-400 ਮੀਟਰ ਤੁਰ ਕੇ ਆਉਣਾ ਪਊਗਾ।
ਸਿੱਧੇ ਜੀ।
ਉਧਰੋਂ ਥੋੜ੍ਹਾ ਜਿਹਾ ਹੋ ਸਕਦਾ ਤੁਸੀਂ ਔਖੇ ਹੋ ਕੇ ਤੁਰ ਕੇ ਆਓ ਕਿਉਂਕਿ ਦੁਖਦਾ ਹੋਊ, ਇੱਧਰੋਂ ਡਾਕਟਰ ਸੂਤ ਕਰਕੇ ਤੇ ਭੇਜ ਦੇਣ।
ਇੱਧਰ ਤੁਹਾਨੂੰ ਇੱਕ ਚੀਜ਼ ਆਪਾਂ ਵੀਡੀਓ 'ਚ ਵੀ ਦਿਖਾ ਦਿੰਦੇ ਹਾਂ ਵੀ ਜੋ ਆਪਾਂ ਨੂੰ ਢੂਹੀ ਦੀ ਪ੍ਰੋਬਲਮ ਆਉਂਦੀ ਆ ਵੀ ਉਹ ਆਪਾਂ ਘਰੇ ਕਿਵੇਂ ਹੱਲ ਕਰ ਸਕਦੇ ਹਾਂ।
ਜੀ। ਅੱਛਾ ਜੀ, ਠੀਕ ਆ।
ਹਾਂਜੀ, ਇਸ ਤਰ੍ਹਾਂ ਰਾਤ ਸੁਬਾਹ ਉੱਠਣ ਤੋਂ ਪਹਿਲਾਂ ਨਾ ਜੀ ਇਸ ਤਰ੍ਹਾਂ ਗੋਡੇ ਖੜ੍ਹੇ ਕਰ ਲਓ, ਆਪਦੇ ਅੱਡੀਆਂ ਜੋੜ ਲਓ ਪੂਰੀਆਂ ਅਤੇ ਫੇਸ ਆਪੋਜ਼ਿਟ ਕਰ ਲਓ ਪਰਲੀ ਸਾਈਡ ਜੀ।
ਅੱਛਾ ਜੀ। ਅੱਛਾ ਜੀ।
ਗੋਡੇ ਇਸ ਤਰ੍ਹਾਂ ਇੱਧਰ ਨੂੰ ਲੈ ਕੇ ਆਓ ਜੀ।
ਅੱਛਾ ਜੀ।
ਫਿਰ ਫੇਸ ਇੱਧਰ ਕਰ ਲਓ ਜੀ ਉਲਟ ਸਾਈਡ, ਫਿਰ ਗੋਡੇ ਇੱਧਰ ਨੂੰ ਲੈ ਜਾਓ।
ਅੱਛਾ ਜੀ।
ਇਸ ਤਰ੍ਹਾਂ ਦਾ ਸੁਬਾਹ ਉੱਠਣ ਤੋਂ ਪਹਿਲਾਂ 10 ਤੋਂ 15 ਵਾਰ ਕਰੋ।
ਅੱਛਾ ਜੀ।
ਢੂਹੀ ਦੀ ਪ੍ਰੋਬਲਮ ਜਲਦੀ ਜਿਹੜੀ ਨੋਰਮਲ ਆ ਦਿੱਕਤ ਉਹ ਸਹੀ ਹੋ ਜਾਊਗੀ।
ਵੀ ਜਿਵੇਂ ਕਈ ਬੰਦਿਆਂ ਨੂੰ ਜਦੋਂ ਕੋਈ ਗੋਡਾ ਸਿੱਧੇ ਹੋ ਕੇ ਕੰਮ ਕਰਦੇ ਆ ਤੇ ਉਹਨਾਂ ਦੀ ਢੂਈ ਆਕੜ ਦੀ ਫੱਟਾ ਜਿਹਾ ਬਣ ਜਾਂਦੀ ਹੈ।
ਹਾਂਜੀ ਹਾਂਜੀ, ਹਾਂ, ਜਕੜਨ ਹੋ ਜਾਂਦੀ ਹੈ ਜਾਂ ਵਲ ਪੈ ਜਾਂਦਾ ਆਪਾਂ ਕਹਿ ਦਿੰਦੇ ਹਾਂ ਜੀ।
ਇਸ ਤਰ੍ਹਾਂ ਪ੍ਰੋਬਲਮ ਆ ਜਾਂਦੀ ਆ।
ਤਾਂ ਉਹ ਉਨੀ ਕੁ ਬਲੋਕੇਜ ਤਾਂ ਇੰਨੇ ਨਾਲ ਹੀ ਖੁੱਲ ਜਾਂਦੀ।
ਹਾਂ, ਇੰਨੇ ਨਾਲ ਸੈੱਟ ਹੋ ਜਾਂਦੀ ਆ। ਤੇ ਬਾਕੀ ਜੇ ਕੋਈ ਕਿਸੇ ਵੀ ਮਰੀਜ਼ ਨੂੰ ਡਾਕਟਰ ਨੇ, ਪੇਸ਼ੈਂਟ ਨੇ ਤਾਂ ਆਪਰੇਟ ਦੱਸਤਾ ਗਾ ਤੇ ਉਹਦਾ ਵੀ ਆਪਾਂ ਹੱਲ ਕਰ ਦਿੰਦੇ ਹਾਂ।
ਹਾਂ, ਉਹ ਡਾਕਟਰ ਸਾਹਿਬ ਨੂੰ ਫੋਨ ਕਰ ਲਓ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੀ ਪ੍ਰੋਬਲਮ ਥੋੜੀ ਮੇਜਰ ਹੈ। ਉੱਥੇ ਡਾਕਟਰ ਸਾਹਿਬ ਹੈਗੇ ਆ।
ਇਹਨਾਂ ਨੂੰ ਭੈਣ ਜੀ ਨੂੰ ਵੀ ਆਪਰੇਟ ਦੱਸਿਆ ਸੀਗਾ ਉਦੋਂ ਪਹਿਲਾਂ। ਹੁਣ ਇਹਨਾਂ ਨੂੰ ਆਪਰੇਟ ਦੀ ਵੈਸੇ ਨਹੀਂ ਲੋੜ ਗਈ।
ਸ਼ੁਕਰ।
ਇਹ 80% ਤੋਂ ਉੱਪਰ ਸਹੀ ਆ, ਅੱਜ ਤੀਜੀ ਵਾਰ ਆਏ ਆ, ਬਸ ਇਹ ਤੋਂ ਬਾਅਦ ਇਹਨਾਂ ਨੂੰ ਲੋੜ ਨਹੀਂ ਪੈਣੀ।
ਸ਼ੁਕਰ ਮਾਲਕ ਦਾ, ਸ਼ੁਕਰ ਸ਼ੁਕਰ। ਦਾਤਾ ਹਰੇਕ ਨੂੰ ਤੰਦਰੁਸਤੀ ਦੇਵੇ। ਨੰਬਰ ਨੋਟ ਕਰ ਲਓ ਜੀ।